ਸਤਿ ਸ਼੍ਰੀ ਅਕਾਲ ਮੇਰਾ ਨਾਮ ਕ੍ਰਿਸ਼ਨ ਲਾਲ ਜੀ ਜੈ ਮਾਤਾ ਦੀ ਜੀ ਇਹ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ ਕਿੱਥੇ ਲਗਾਉਣ ਜਾ ਰਹੇ ਹਾਂ ਕਿਵੇਂ ਮੈਡੀਕਲ ਇਹ ਸਾਡਾ 48ਵਾਂ ਮੈਡੀਕਲ ਕੈਂਪ ਹੈ ਜੀ ਜੋ ਕਿ ਮਾਂ ਨੈਣਾ ਦੇਵੀ ਵਿਖੇ ਲਗਾਇਆ ਜਾਏਗਾ ਜਿਸ ਵਿੱਚ ਕੀ ਸਾਰੀਆਂ ਮੁਢਲੀਆਂ ਸਹਾਇਤਾ ਜਿਵੇਂ ਕਿ ਫਾਸਟ ਐਡ ਐਮਬੂਲੈਂਸ ਸਰਵਿਸ ਤੇ ਸਾਰੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ ਪਰ ਦੱਸੋ ਜਿਹੜਾ ਇਹਨੂੰ ਮੈਡੀਕਲ ਕੈਂਪਾਂ ਚੋੜੇ ਹੋਏ ਨੇ ਮੈਨੂੰ ਤਕਰੀਬਨ 20 ਸਾਲ ਹੋ ਗਏ ਜੀ ਇਸ ਸੰਸਥਾ ਨਾਲ ਜੁੜੇ ਹੋਏ ਜੀ ਤੇ ਇਸ ਇਸ ਟੈਨਰ ਦੇ ਕਿੰਨਾ ਟਾਈਮ ਲੱਗ ਰਿਹਾ ਕਿੰਨਾ ਦਿਨ ਲੱਗ ਰਿਹਾ ਇਹ ਪੂਰੇ 10 ਦਿਨ ਚੱਲਦਾ ਜੀ ਤੇ ਜਿਹਦੇ ਵਿੱਚ 24 ਘੰਟੇ ਸਰਵਿਸ ਦਿੱਤੀ ਜਾਂਦੀ ਹੈ ਜੀ ਸਾਡੇ ਡਾਕਟਰਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ ਤੇ ਸਾਡੇ ਵਲੰਟਰੀਆਂ ਵੱਲੋਂ ਇਹ ਕੈਂਪ ਜਿਹੜੇ ਡਾਕਟਰ ਕਿਤੇ ਕਿਤੇ ਆਉਂਦੇ ਸਾਡੇ ਕੋਲ ਜੀ ਤਕਰੀਬਨ ਹਰ ਇੱਕ ਸ਼ਹਿਰ ਤੋਂ ਡਾਕਟਰ ਜੁੜੇ ਹੋਏ ਨੇ ਜਿਵੇਂ ਕਿ ਡੇਹਰਾ ਬਸੀ ਹੋ ਗਿਆ ਸਮਰਾਲਾ ਹੋ ਗਿਆ ਅਮ੍ਰਿਤਸਰ ਲੁਧਿਆਣਾ ਹਰ ਇੱਕ ਅਲੱਗ-ਅਲੱਗ ਸ਼ਹਿਰਾਂ ਤੋਂ ਡਾਕਟਰਾਂ ਦੀਆਂ ਟੀਮਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਜੀ ਜੋ ਕਿ ਆਪਣੀ ਫ੍ਰੀ ਆਫ ਕੋਸਟ ਸੇਵਾ ਨਿਭਾਉਂਦੇ ਨੇ ਜੇ ਕੋਈ ਜੀ ਕਿਸੇ ਤਰ੍ਹਾਂ ਦੀ ਸੇਵਾ ਰੋਲੇ ਕੈਂਪ ਵਿੱਚ ਦੇਣਾ ਚਾਹਦਾ ਤਾਂ ਕਿਸ ਤਰ੍ਹਾਂ ਰੋਲੇ ਸਾਡੇ ਕੈਂਪ ਚ ਤੁਸੀਂ ਆ ਕੇ ਆਪਣੀ ਸੇਵਾ ਦੇ ਸਕਦੇ ਹੋ ਜੀ ਜੇ ਕੋਈ ਡਾਕਟਰ ਆ ਤਾਂ ਉਹ ਵੀ ਆਪਣਾ ਆ ਸਕਦਾ ਜੀ ਅਸੀਂ ਸੇਵਾ ਲਈ ਕਿਸੇ ਨੂੰ ਵੀ ਮਨਾਂ ਨਹੀਂ ਕਰਦੇ ਹੈਗੇ ਕੋਈ ਵੀ ਬੰਦਾ ਆ ਕੇ ਆਪਣੀ ਸੇਵਾ ਨਿਭਾ ਸਕਦਾ ਜੀ ਇਸ ਇਸ ਕੈਂਪ ਦਾ ਕੋਈ ਮੰਦਰ ਟਰਸਟ ਨਾਲ ਲਿੰਕ ਕਰ ਮੰਦਰ ਟਰਸਟ ਦੇ ਸਹਿਯੋਗ ਨਾਲ ਹੀ ਲਗਾਇਆ ਜਾਂਦਾ ਜੀ ਇਹ ਕੈਂਪ ਕੀ ਗੱਲ ਕਰਦੇ ਸੇਵਾ ਦਾ ਸਹੀ ਕਹਿੰਦੇ ਜੀ ਵੱਧ ਤੋਂ ਵੱਧ ਸਾਰੇ ਜਣੇ ਜੁੜੋ ਤੇ ਮਹਾਮਾਈ ਦੇ ਚਰਨਾਚਾ ਕੇ ਭਗਤਾਂ ਦੀ ਸੇਵਾ ਕਰੋ ਜੈ ਮਾਤਾ ਮੇਰਾ ਨਾਮ ਅਮਰਪਾਲ ਜੀ ਅਮਰਪਾਲ ਜੀ ਜੋ ਮੈਡੀਕਲ ਕੈਂਪ ਤੇ ਐਂਬੂਲੈਂਸੇ ਵੀ ਆ ਜਾ ਰਹੀ ਤੁਹਾਨੂੰ ਕੀ ਕਹਿਣਾ ਚਾਹੀਦਾ ਹਾਂਜੀ ਇਹ ਸੇਵਾਦਾਰ ਸਾਰੇ ਹਰ ਸਾਲ ਜਾਂਦੇ ਨੇ ਮਾਤਾ ਦੇ ਭਗਨਾ ਦੇ ਉੱਤੇ ਕੈਮਸ ਲੱਗਦਾ ਸੌਂ ਦੇ ਨਰਾਤਿਆਂ ਚ ਤੇ ਜਿੱਥੇ ਐਂਬੂਲੈਂਸ ਸਰਵਿਸਸ ਦੰਦੇ ਨੇ ਉਥੇ ਮੈਡੀਕਲ ਸੇਵਾਵਾਂ ਵੀ ਦੰਦੇ ਹੈਗੇ ਨੇ ਕਿਉਂਕਿ ਦੂਰ ਘਰਾਡੇ ਸ਼ਹਿਰਾਂ ਤੋਂ ਟੰਡਾਂ ਤੋਂ ਜਿੱਥੋਂ ਵੀ ਕਿਤੋਂ ਸੰਗਤਾਂ ਉੱਤੇ ਪਹੁੰਚਦੀਆਂ ਨੇ ਕਿਉਂਕਿ ਉੱਥੇ ਸਿਹਤ ਸਹੂਲਤਾਂ ਲਈ ਜਿਹੜੀਆਂ ਵੀ ਜ਼ਰੂਰ ਦਵਾਈਆਂ ਵਗੈਰਾ ਦੀ ਜ਼ਰੂਰਤ ਹੁੰਦੀ ਹੈ ਤਾਂ ਇਹ ਕਲੱਬ ਪਿਛਲੇ ਲੰਮੇ ਸਮੇਂ ਤੋਂ ਟਰਸਟ ਦੇ ਨਾਲ ਜੁੜ ਕੇ ਜਿਹੜਾ ਹੈਗਾ ਕੰਮ ਸੇਵਾਵਾਂ ਨਿਭਾ ਰਿਹਾ ਹੈਗਾ ਤੇ 10 ਦਿਨ ਤਕਰੀਬਨ ਇਹ ਲਗਾਉਂਦੇ ਨੇ 10 ਦਿਨ ਦੇ ਵਿੱਚ ਐਂਬੂਲੈਂਸ ਵੀ ਉੱਥੇ ਹੀ ਰਹਿੰਦੀ ਹੈਗੀ ਆ ਤੇ ਜਿੰਨੇ ਵੀ ਡਾਕਟਰਸ ਨੇ ਸਾਡੇ ਸਮਰਾਲਾ ਇਲਾਕੇ ਦੇ ਉਹ ਵੀ ਸਾਰੇ ਸਵਾਮਾ ਦਿੰਦੇ ਹੈਗੇ ਤੇ ਈਸ਼ਵਰ ਕੈਂਪ ਕਿੱਥੇ ਲੱਗ ਰਹੀ ਹੈ ਅੱਗੇ ਬਿਲਕੁਲ ਲੰਗਰ ਹਾਲ ਦੇ ਨਾਲ ਲੱਗਦਾ ਸੀ ਪਰ ਇੱਥੇ ਉੱਥੇ ਕੁਝ ਉਹ ਸਾਰੀ ਵਗੈਰਾ ਚੱਲਦੀ ਹੈਗੀ ਜਿਹਦੇ ਕਰਕੇ ਇਹਨਾਂ ਨੇ ਇਸ ਵਾਰ ਜਿਹੜਾ ਗੁਫਾ ਦੇ ਨਾਲ ਜਗ੍ਹਾ ਬਣੀ ਹੋਈ ਆ ਉੱਥੇ ਇਹਨਾਂ ਨੂੰ ਜਗ੍ਹਾ ਮਿਲੀ ਹੈਗੀ ਆ ਕਿਸ ਤਰ੍ਹਾਂ ਦੀ ਸਹੂਲਤਾਂ ਨੇ ਕਿਸ ਤਰ੍ਹਾਂ ਦੀ ਮੈਡੀਕਲ ਸਹੂਲਤਾਂ ਨੇ ਹਾਂ ਜਿੱਦਾਂ ਮਤਲਬ ਕਿਸੇ ਵੀ ਤਰ੍ਹਾਂ ਦੇ ਨਾਲ ਐਮਰਜੈਂਸੀ ਹਾਲਾਤਾਂ ਦੇ ਵਾਸਤੇ ਜਿਵੇਂ ਆਪਣੀ ਐਂਬੂਲੈਂਸ ਹੈ ਤੇ ਇਸ ਤੋਂ ਬਾਅਦ ਜਿਵੇਂ ਫਰਸਟ ਏਡ ਹੁੰਦੀ ਹੈ ਬੇਸਿਕਲੀ ਤਾਂ ਜਿਵੇਂ ਉੱਤੇ ਕਿਸੇ ਦਾ ਸਿਰ ਦਰਦ ਕਰਦਾ ਜਾਂ ਮਨ ਲ ਕੇ ਬੁਖਾਰ ਹੋ ਗਿਆ ਜਾਂ ਗੰਗ ਵਿੱਚ ਕੰਮ ਹੋ ਗਿਆ ਜਾਂ ਜਿਵੇਂ ਕਿ ਜਿਹੜੇ ਯਾਤਰੀ ਨੇ ਉਹ ਪੈਦਲ ਆਉਂਦੇ ਨੇ ਉਹ ਥਕਾਵਟ ਦੇ ਵਿੱਚ ਹੋ ਜਾਂਦੇ ਨੇ ਉਹਨਾਂ ਵਾਸਤੇ ਸਾਰੀਆਂ ਸੇਵਾਵਾਂ ਉਪਲਬਧ ਕਰਾਂਗੇ ਇਹ ਸਮਰਾਲੇ ਗੁੱਲੇ ਵੀ ਲਈ ਜਾਂਦੀ ਹੁੰਦੀ ਜਾਂ ਕੋਈ ਹੋਰ ਵੀ ਸ਼ਹਿਰ ਨਾਲ ਜੁੜੇ ਹੋਏ ਨੇ ਨਹੀਂ ਇਹਦੇ ਨਾਲ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਤੋਂ ਮਿਲ ਕੇ ਸੇਵਾਦਾਰ ਨੇ ਇਹ ਇਕੱਲਾ ਸ਼ਹਿਰ ਸਮਰਾਲਾ ਸ਼ਹਿਰ ਤੋਂ ਨਹੀਂ ਇਹ ਅਲੱਗ-ਅਲੱਗ ਸ਼ਹਿਰਾਂ ਦੇ ਨੇ ਮੇਰੇ ਖਾਲਚ ਕੋਹਾੜਾ ਜੰਡਿਆਲੀ ਸਾਈਡ ਤੋਂ ਮੱਚਵਾੜਾ ਸਾਈਡ ਤੋਂ ਸਮਰਾਲਾ ਔਰ ਹੋਰ ਵੀ ਇਲਾਕੇ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚੋਂ ਡਾਕਟਰ ਸਾਹਿਬਾਨ ਤੇ ਸੇਵਾਦਾਰ ਜਿਹੜੇ ਸਾਰੇ ਸਵਾਗਤ ਲੈਂਦੇ ਕਿੰਨੇ ਦਿਨ ਦਾ ਕੈਂਪ ਹੋ ਗੋ ਜੀ ਇਹ ਤਕਰੀਬਨ 10 ਦਿਨ ਲਗਾਣਗੇ 3 ਤਰੀਕ ਨੂੰ ਵਾਪਸ ਆਣਗੇ ਜੀ ਅੱਜ ਜਾ ਕੇ 3 ਅਗਸਤ ਨੂੰ ਵਾਪਸੀ ਹੈ ਨਾ ਰਹਿਣ ਦਾ ਰਹਿਣ ਦਾ ਸਾਰਾ ਪ੍ਰੋਗਰਾਮ ਉਹ ਸਾਰਾ ਇਹਨਾਂ ਵੱਲੋਂ ਹੀ ਕੀਤਾ ਹੁੰਦਾ ਜੀ ਇਹ ਅੱਜ ਜਾ ਰਹੇ ਨੇ ਅੱਜ ਇਹਨਾਂ ਨੇ ਜਾ ਕੇ ਆਪਣੇ ਇੰਤਜ਼ਾਮ ਕਰ ਲੈਣਾ ਹੈਗਾ ਕੱਲ ਤੋਂ ਕੈਂਪ ਸ਼ੁਰੂ ਹੋ ਜੇਗਾ ਠੀਕ ਹੈ ਜਕਾਰਾਮਾਨ ਨੇ ਵੀਦਾ ਬੋਲ ਸੱਚੇ ਦਰਬ ਮਾਨ ਨਨਦੀਵੀ ਸੇਵਾ ਸੰਸਥਾ ਸੁਸਾਇਟੀ ਰਜਿਸਟਰਡ ਸੋ ਇਸ ਵਾਰ 48ਵਾਂ ਵਿਸ਼ਾਲ ਕੈਂਪਸ ਔਰ ਐਂਬੂਲੈਂਸ ਸੇਵਾ ਮਾਨ ਨਨਦੀਵੀ ਦੇ ਸਾਰੇ ਭਗਤਾਂ ਵੱਲੋਂ ਸਾਡੇ ਸਹਿਯੋਗੀਆਂ ਵੱਲੋਂ ਇਸ ਕੈਂਪ ਨੂੰ ਦਿੱਤੀਆਂ ਜਾ ਰਹੀਆਂ ਨੇ ਸੋ ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਭਗਤ ਨੂੰ ਸਾਡੀ ਲੋਡ ਨਾ ਪਵੇ ਇਸ ਜੀਦਵਾਰੇ ਕਿਉਂਕਿ ਮਹਾਮਾਈ ਸਭ ਨੂੰ ਤੰਦਰੁਸਤੀਆ ਬਖਸ਼ੇ ਸੋ ਫੇਰ ਵੀ ਜੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ ਐਂਬੂਲੈਂਸ ਦੀ ਲੋੜ ਪੈਂਦੀ ਹੈ ਔਰ ਜਾਂ ਕੋਈ ਦਵਾਈ ਦੀ ਲੋੜ ਪੈਂਦੀ ਹੈ ਤਾਂ ਫਰਸਟ ਏਡ ਸਾਡੇ ਕੋਲ ਉਪਲਬਧ ਹੈ ਇਸ ਵਾਰ ਇਹ ਕੈਂਪ ਮਾਨ ਨਾਣਾ ਦੇ ਵੀ ਰੋਪਵੇ ਲਿਫਟ ਜਦੋਂ ਉੱਪਰ ਚੜ ਜਾਂਦੇ ਆ ਤਾਂ ਉੱਥੇ ਗੁਫਾ ਨੂੰ ਰਸਤਾ ਜਾਂਦਾ ਹੈ ਗੁਫਾ ਦੇ ਰਸਤੇ ਦੇ ਬਿਲਕੁਲ ਨਾਲ ਇਹ ਕੈਂਪ ਲੱਗਣ ਜਾ ਰਿਹਾ ਹੈ ਸੋ ਜੇ ਇਹਨਾਂ ਨੂੰ ਵੀ ਇਸ ਚੀਜ਼ ਦੀ ਜ਼ਰੂਰਤ ਹੋਵੇ ਸੋ ਉੱਥੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਇਸ ਐਮਬੂਲੈਂਸ ਦੀ ਸੇਵਾ ਸਾਡੇ ਪੀਸ ਕੁਮਾਰ ਡੀਸੀ ਜੀ ਸਮਰਾਲੇ ਤੋਂ ਉੱਗੇ ਸਮਾਜ ਸੇਵੀ ਔਰ ਸਾਡੇ ਪ੍ਰਧਾਨ ਜੀ ਸ਼੍ਰੀ ਕ੍ਰਿਸ਼ਨ ਲਾਲ ਚਾਨਾ ਜੀ ਇਹਨਾਂ ਦੇ ਸਹਿਯੋਗ ਨਾਲ ਲੱਗਣ ਜਾ ਰਿਹਾ ਹੈ ਸੋ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਕਿੰਨੀ ਤਰੀਕ ਤੋਂ ਸ਼ੁਰੂ ਹੋਣਾ ਹੈ ਕੈਂਪ ਤੇ ਕਦੋਂ ਤੱਕ ਦੇ ਲਈ ਇਹੇ ਕੈਂਪ ਮਿਤੀ 25 ਜੁਲਾਈ ਤੋਂ ਲੈ ਕੇ 3 ਅਗਸਤ ਤੱਕ 24 ਘੰਟੇ ਕੰਟੀਨਿਊ ਚੱਲੇਗਾ ਜੀ ਕਿਸ ਤਰ੍ਹਾਂ ਦੀ ਸੇਵਾਵਾਂ ਜੀ ਆਉਣੀਆਂ ਹੋਣਗੀਆਂ ਇੱਥੇ ਫਸਟ ایڈ ਦਿੱਤੀ ਜਾਏਗੀ ਜੀ ਕਿਸੇ ਦੇ ਮੱਲਮ ਪੱਟੀ ਕਰਨੀ ਉਹ ਵੀ ਦਿੱਤੀ ਜਾਏਗੀ ਕੋਈ ਐਂਬੂਲੈਂਸ ਦਾ ਮਰੀਜ਼ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਵੀ ਸਹੂਲਤ ਦਿੱਤੀ ਜਾਊਗੀ ਕਿੰਨੇ ਕਿ ਸੇਵਾਦਾਰ ਹੈ ਜੀ ਸਿਵਾਰ ਸਾਡੇ ਕੋਲ ਤਕਰੀਬਨ 30 ਤੋਂ 35 ਡਾਕਟਰਾਂ ਦੀ ਟੀਮ ਹੈ ਜੀ ਔਰ ਸਾਡੇ ਵਲੰਟੀਅਰ ਸਾਡੇ ਪ੍ਰਗਟ ਵੀਰੋਂ ਨਹੀਂ ਕਵਾੜੇ ਤੋਂ ਬਹੁਤ ਸਾਰੇ ਸੇਵਾਦਾਰ ਨੇ ਸਾਡੇ ਪੂਰੀ ਟੀਮ ਆ ਸਾਡੀ ਤੁਹਾਡਾ ਕੋਈ ਐਮਰਜੈਂਸੀ ਨੰਬਰ ਵੀ ਜੇ ਕੋਈ ਲੋੜ ਪੈ ਜੇ ਹਾਂਜੀ ਸਾਡਾ ਐਮਰਜੈਂਸੀ ਨੰਬਰ ਹੈਗਾ ਜੀ 83601 ਤੇ 9069 ਤੇ 938756947 ਐਮਰਜਲ ਤੋਂ ਮਾਤਰਾ ਚੱਲਿਆ ਤੇ ਸਮਰਾਲਕ ਤੋਂ ਕਮੇਟੀ ਕੋਲ ਤੋਂ ਜ਼ਿਆਦਾ ਕੀ ਕਹਿਣ ਦੇ ਰਹੇ ਦੇਖੋ ਜੀ ਜਿਵੇਂ ਵੀਰੋਂ ਨੇ ਹਰ ਇੱਕ ਸਾਲ ਉਥੇ ਸੇਵਾ ਕਰਕੇ ਆਉਂਨੇ ਤੇ ਲਗਭਗ 48ਵਾਂ ਕੈਂਪ ਐਸ ਕੀ ਨਾਲ ਉਥੇ ਤੇ ਇਹਨਾਂ ਨੂੰ ਜੀ ਰਵਾਨਾ ਕਰਨ ਵਾਸਤੇ ਸਾਰੇ ਆਏ ਆ ਤੇ ਇਹ ਹਰ ਇੱਕ ਸਾਲ ਉੱਥੇ ਜਾ ਕੇ ਸੇਵਾ ਕਰਦੇ ਨੇ ਉਥੇ ਚਾਹੇ ਐਂਬੂਲੈਂਸ ਦੀ ਸੇਵਾ ਦੀ ਗੱਲ ਹੋਵੇ ਚਾਹੇ ਕੁਝ ਡਾਕਟਰ ਵੀਰੇ ਵੀ ਸਾਡੇ ਸ਼ਹਿਰ ਦੇ ਬੰਖ ਬੰਖ ਫੋਰਪਾਸੇ ਵੀ ਡਿਓ ਨੇ ਇਹ ਮੰਨ ਲਾਤੇ ਉੱਥੇ ਜਾ ਕੇ ਸੇਵਾ ਨਿਭਾਉਂਦੇ ਨੇ ਜੇ ਕਿਸੇ ਨੂੰ ਪੱਤੀ ਦੀ ਲੋੜ ਆ ਜਾਂ ਮੈਡੀਸਨ ਦੀ ਲੋੜ ਆ ਸਭ ਨਾਲ ਲੱਗ ਜਾਂਦੇ ਨੇ ਤੇ ਜੇ ਕਿਸੇ ਨੂੰ ਐਂਬੂਲੈਂਸ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਅਸੀਂ ਨਾਲ ਆ ਕੇ ਹਮਨ ਤੇ ਬੁਲਾਈ ਦੇ ਪਹਤਰ ਨੂੰ ਜੇ ਅਸੀਂ ਸਾਰੇ ਜਾਣੇ ਅੱਜ ਇਹਨਾਂ ਨੂੰ ਜੀ ਰਵਾਨਾ ਕਰਨ ਵਾਸਤੇ ਜਿਵੇਂ ਇਹਨਾਂ ਨੇ ਕਿਹਾ ਅਸਾਈ ਬੰਕਪਤੀ ਬੈਡ ਕੁਸੋ ਵਿੱਚ ਜਿੰਦਗੀ ਹੈ ਕਿ ਨੌਜਵਾਨ ਮੁੰਡੇ ਨੇ ਕੀ ਗੱਲਾਂ ਜਿਹੜੇ ਲੱਗਾ ਦੇਣਗੇ ਸੁਲੰਘਾ ਜੁਰਤ ਹੈਗਾ ਹੈ ਦੇਖੋ ਬੜੇ ਪੁੰਦਾ ਕੰਮ ਆ ਪਤਾ ਕਰਦੇ ਵੀ ਅੱਜ ਰਹੀਵ ਭਰੀ ਜਿੰਦਗੀ 'ਚ ਟਾਈਮ ਕੱਢਣਾ ਬੜਾ ਮੁਸ਼ਕਿਲ ਹੁੰਦਾ ਹੈ ਜਿੱਥੇ ਜਾ ਕੇ ਮਾਤਾਂ ਦੇ ਦਰਸ਼ਨ ਕਰਕੇ ਉਹਨਾਂ ਉੱਤੇ ਇੱਕ ਸੇਵਾ ਦਾ ਇਹਨਾਂ ਨੂੰ ਜਿਹੜਾ ਮੌਕਾ ਮਿਲਦਾ ਇਹ ਮਤਲਬ ਇਹਨਾਂ ਦੇ ਭਗਤਾਂ ਦੇ ਲਈ ਵੀ ਬਹੁਤ ਵਧੀਆ ਨੇ ਸਾਰਾ ਵਧੀਆ ਪਰਮਾਤਮਾ ਨਾਲ ਚੜ੍ਹਦੀ ਕਲਾ ਰੱਖੇ ਤੁਸੀਂ ਵੀ ਜਾਓਂ ਸੇਵਾ ਕਰਨੀ ਮੈਂ ਤਾਂ ਜਰੂਰ ਵੀ ਨਾਲ ਹੀ ਹਿੱਸਾ ਲਗਾ ਦਵਾਂਗੀ ਗੱਲ ਇਹ ਆ ਵੀ ਜੇ ਮੇਰਾ ਟਾਈਮ ਨਿਕਲਿਆ ਜਰੂਰ ਜਾ ਕੇ ਆ take